ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਵਧੀਆ ਤੇ ਦੇਸੀ ਜਿਹਾ ਨੁਸਖਾ ਹੈ ਜੀ। ਕਈ ਵਾਰੀ ਪਤਾ ਕੀ ਹੁੰਦਾ, ਕਈਆਂ ਦੇ, ਮੇਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਵਾਲ ਝੜਨ ਲੱਗ ਜਾਂਦੇ ਆ ਤੇ ਆਪਾਂ ਤੁਹਾਨੂੰ ਘਰੇਲੂ ਸ਼ੈਂਪੂ ਬਣਾ ਕੇ ਦਿਖਾਵਾਂਗੇ ਤੇ ਉਹੀ ਤੁਸੀਂ ਆਪਣੇ ਵਾਲਾਂ ਦੇ ਵਿੱਚ ਲਾਉਣਾ ਹੈਗਾ ਤੇ ਇਹ ਜਿਹੀ ਕੋਈ ਸਮੱਸਿਆ ਨਹੀਂ ਆਉਂਦੀ ਉਸ ਨਾਲ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ ਚਾਰ ਪੰਜ ਚੀਜ਼ਾਂ ਹੈਗੀਆਂ, ਆਪਾਂ ਉਹਦੇ ਵਿੱਚ ਐਡ ਕਰਕੇ ਤੇ ਦੇਸੀ ਨੁਸਖੇ ਨਾਲ ਆਪਾਂ ਸ਼ੈਂਪੂ ਤਿਆਰ ਕਰਾਂਗੇ। ਬਾਕੀ ਜਿਨ੍ਹਾਂ ਨੇ ਸਾਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ ਆ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ ਮੈਂ। ਤੇ ਇਸੇ ਤਰ੍ਹਾਂ ਤੁਹਾਡੀ ਸਪੋਰਟ ਬਣਾਈ ਰੱਖਿਓ ਤੇ ਪਿਆਰ ਸਾਡੀ ਵੀਡੀਓ ਨੂੰ ਕਰਦੇ ਰਹੋ ਜੀ। ਤੇ ਆਪਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਤੁਹਾਡੇ ਲਈ ਵੀਡੀਓ ਲੈ ਕੇ। ਜਿਹੜੀ ਡਾਈ ਹੈ, ਮੈਂ ਅੱਜ ਮੇਰੇ ਵਾਲਾਂ 'ਚ ਉਹ ਅਪਲਾਈ ਕਰੂੰਗੀ, ਜਿਹੜੀ ਆਪਾਂ ਤੁਹਾਨੂੰ ਹਫਤਾ ਪਹਿਲਾਂ ਦਿਖਾਈ ਸੀ, ਹੈ ਨਾ, ਤੇ ਆਪਾਂ ਉਹੀ ਡਾਈ ਵਰਤਦੇ ਆ ਦਰਸ਼ਕੋ। ਮੈਂ ਮੇਰੇ ਵਾਲ ਆ ਜਿਹੜੇ ਵਾਸ਼ ਕਰ ਲਏ ਸੀਗੇ ਤੇ ਤੁਹਾਨੂੰ ਦਿਖਾ ਦਈਏ ਕਿ ਆਪਾਂ ਮਹਿੰਦੀ ਉਹੀ ਵਰਤੀ ਆ, ਕਿਉਂਕਿ ਇਸ ਵਾਰ ਮੈਂ ਥੋੜਾ ਜਿਹਾ ਵੱਡਾ ਪੁੜਾ ਲਿਆਈ ਸੀ। ਛੋਟੇ ਪੁੜਿਆਂ ਨਾਲ ਕੁਝ ਨਹੀਂ ਹੁੰਦਾ। ਤੁਸੀਂ ਪਾਈਆ ਦਾ, ਅੱਧਾ ਕਿਲੋ ਦਾ ਪੁੜਾ ਲਿਆ ਕੇ ਹਿਨਾ ਮਹਿੰਦੀ ਦਾ, ਤੇ ਤੁਹਾਡੇ ਘੱਟੋ ਘੱਟ ਤਿੰਨ ਚਾਰ ਵਾਰੀ ਉਹ ਲੱਗ ਜਾਣੀ ਆ। ਇੱਧਰ ਵੇਖੋ ਜੀ, ਮੈਂ ਥੋੜਾ ਜਿਹਾ ਵੱਡਾ ਪੁੜਾ ਲੈ ਆਈ ਸੀਗੀ ਕਿਉਂਕਿ ਮੇਰੇ ਤਿੰਨ ਚਾਰ ਵਾਰੀ ਅਪਲਾਈ ਹੋ ਜੂਗੀ। ਹਾਂਜੀ, ਕੁੰਡਾ ਮੈਂ ਵਧੀਆ ਵਾਸ਼ ਕਰ ਲਿਆ, ਸੋਹਣਾ ਧੋ ਲਿਆ ਕੁੰਡੇ ਨੂੰ, ਕਿਉਂਕਿ ਇਹ ਸਾਡਾ ਖਸ-ਖਸ ਰਗੜਨ ਵਾਲਾ ਕੁੰਡਾ ਹੈ। ਨੈਚੁਰਲ ਤਰੀਕੇ ਨਾਲ ਆਪਾਂ ਸ਼ੈਂਪੂ ਬਣਾਵਾਂਗੇ ਜੀ। ਤੇ ਇਹ ਨੇ ਜੀ ਬੇਰੀ ਦੇ ਪੱਤੇ ਤੇ ਆਹ ਫਰੈਸ਼ ਐਲੋਵੀਰਾ। ਇਹ ਮੈਂ ਬੇਰੀ ਦੇ ਪੱਤੇ ਧੋ ਲਏ ਸੀਗੇ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ। ਇਹ ਬੇਰੀ ਦੇ ਪੱਤੇ ਤੇ ਨੈਚੁਰਲ ਐਲੋਵੇਰਾ ਜੈਲ, ਠੀਕ ਹੈ ਜੀ। ਆਪਣੇ ਆਮ ਘਰਾਂ ਦੇ ਵਿੱਚ ਇਹ ਪੌਦਾ ਮਿਲ ਜਾਂਦਾ ਹੈ। ਐਲੋਵੇਰਾ ਦਾ ਜਿਹੜਾ ਉੱਤੋਂ ਛਿੱਲੜ ਹੋਊਗਾ, ਉਹ ਲਾਹੁਣਾ ਨਹੀਂਗਾ ਤੁਸੀਂ, ਐਸੇ ਤਰੀਕੇ ਇਹਨੂੰ ਨਾਲ ਹੀ ਰਗੜਨਾ ਹੈ, ਕਿਉਂਕਿ ਜਿਹੜਾ ਇਹਦਾ ਛਿਲਕਾ ਹੁੰਦਾ, ਉਹ ਵੀ ਬਹੁਤ ਜ਼ਿਆਦਾ ਕੰਮ ਕਰਦਾ ਹੈਗਾ। ਇਹ ਓਨਲੀ ਬੇਰੀ ਦੇ ਪੱਤੇ ਤੇ ਐਲੋਵੇਰਾ ਜੈਲ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਜ਼ਿਆਦਾ ਝੱਗ ਬਣ ਚੁੱਕੀ ਆ। ਇਹ ਤਾਂ ਸੀਗੀ ਆਪਣੀ ਪਹਿਲੀ ਟ੍ਰਿਕ, ਠੀਕ ਹੈ ਦਰਸ਼ਕੋ। ਪਹਿਲਾਂ ਵੀ ਮੈਂ ਬਣਾ ਕੇ ਰੱਖ ਰੱਖਿਆ। ਮੈਂ ਕਿਹਾ ਸਾਡੇ ਦਰਸ਼ਕਾਂ ਨੂੰ ਐ ਨਾ ਹੋਵੇ ਵੀ ਕੋਈ ਸ਼ੈਂਪੂ ਮਿਲਾਇਆ ਵਿੱਚ, ਹਜੇ ਕੋਈ ਮੈਂ ਸ਼ੈਂਪੂ ਨਹੀਂ ਮਿਲਾਇਆ। ਤੁਸੀਂ ਪੱਤੇ ਦੇਖ ਸਕਦੇ ਹੋ ਤੇ ਇਹਦੀ ਝੱਗ ਨਾ, ਜਿਹੜੀ ਝੱਗ ਖਤਮ ਨਹੀਂ ਹੁੰਦੀਗੀ, ਇਹ ਇੰਨੀ ਦੀ ਇੰਨੀ ਪਈ ਹੈ। ਮੈਨੂੰ ਘੰਟਾ ਹੋ ਗਿਆ ਬਣਾ ਕੇ ਰੱਖੀ ਨੂੰ ਤੇ ਇਹ ਵੀ ਮੇਰੇ ਕੰਮ ਹੀ ਆ ਜਾਊਗਾ ਜੀ, ਹਨਾ। ਆਪਾਂ ਇਸ ਨੂੰ ਵੀ ਕੱਢ ਹੀ ਲਵਾਂਗੇ।
ਹਾਂਜੀ, ਆਪਾਂ ਸਿਲਵਰ ਦਾ ਭਾਂਡਾ ਲੈ ਲਿਆ ਜੀ ਤੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਚੀਜ਼ਾਂ ਕਰਨੀਆਂ ਜੀ, ਅੱਧਾ ਚਮਚ ਸੁੱਕੀ ਚਾਹ ਤੇ ਅੱਧੇ ਤੋਂ ਇੱਕ ਚਮਚਾ ਤੁਸੀਂ ਚੌਲਾਂ ਦਾ ਪਾਉਣਾ ਜੀ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰਾਂਗੇ। ਤੀਜੀ ਚੀਜ਼ ਹੈ, ਦੋ ਚੀਜ਼ਾਂ ਇਹਦੇ ਚ ਐਡ ਹੈ, ਦੋ ਚੀਜ਼ਾਂ ਆਪਾਂ ਐਡ ਕਰ ਲਈਆਂ। ਠੀਕ ਹੈ ਜੀ। ਆਪਾਂ ਵੀਡੀਓ ਉਹ ਜਿਹੀ ਲੈ ਕੇ ਆਉਂਦੇ ਹਾਂ ਦਰਸ਼ਕੋ, ਜਿਹੜੀ ਕਿਸੇ ਨੂੰ ਵੀ ਨੁਕਸਾਨ ਨਾ ਕਰੇ, ਹੈ ਨਾ। ਦੇਖੋ ਜੀ, ਕਿੰਨਾ ਕਿੰਨਾ ਜਿਵੇਂ ਜਿਵੇਂ ਉਬਾਲਾ ਮਾਰ ਰਿਹਾ ਨਾ, ਤਾਂ ਉਵੇਂ ਉਵੇਂ ਝੱਗ ਬਣ ਕੇ, ਹੈ ਨਾ, ਤਾਂਹ ਨੂੰ ਆ ਰਹੀ ਹੈ, ਹੈ ਨਾ, ਦੁੱਧ ਵਾਂਗੂ ਉਬਲ ਰਿਹਾ। ਹਾਂਜੀ, ਆਪਣਾ ਉਬਲ ਕੇ ਸਾਰਾ ਜਿੰਨਾ ਵੀ ਸਮਾਨ ਹੈ ਵਿੱਚ ਉਬਲ ਕੇ ਰੈਡੀ ਆ। ਹੁਣ ਆਪਾਂ ਗੈਸ ਕਰ ਦਿਆਂਗੇ ਜੀ ਬੰਦ। ਆ ਲਓ ਜੀ, ਆਪਾਂ ਗੈਸ ਕਰਦੇ ਆਂ ਬੰਦ। ਆ ਲਓ, ਤੇ ਹੁਣ ਆਪਾਂ ਇਸ ਨੂੰ ਉਤਾਰ ਲੈਨੇ ਆ, ਇਹਨੂੰ ਛਾਣਾਂਗੇ। ਹਾਂਜੀ, ਹੁਣ ਆਪਾਂ ਇਸ ਨੂੰ ਪੁਣ ਲਾਂਗੇ। ਦੇਖੋ, ਇਹ ਇੱਕ ਗਲਾਸ ਸੀਗਾ, ਥੋੜਾ ਜਿਹਾ ਰਹਿ ਜੂਗਾ, ਜਿੰਨਾ ਕੁ ਮੇਰੇ ਸਿਰ ਤੇ ਲੱਗ ਸਕੇ। ਮੈਂ ਅੱਜ ਲਾਈ ਹੈ ਜੀ ਉਹ ਪਹਿਲਾਂ ਵਾਲੀ ਡਾਈ। ਕਿੰਨਾ ਜ਼ਿਆਦਾ ਸੀਗਾ ਪਾਣੀ, ਤੁਸੀਂ ਦੇਖ ਸਕਦੇ ਹੋ ਦਰਸ਼ਕੋ। ਆਪਾਂ ਵਾਲ ਵਾਲ ਕੇ ਥੋੜਾ ਜਿਹਾ ਕਰ ਲਿਆ, ਥੋੜਾ ਜਿਹਾ ਹੋਰ ਹੈ, ਵਿੱਚ ਪੁਣਾਂਗੇ ਆਪਾਂ। ਬੇਰੀ ਦੇ ਪੱਤਿਆਂ ਦੀ ਅਲੱਗ ਜਿਹੀ ਖੁਸ਼ਬੂ ਹੈ ਜੀ। ਆਪਾਂ ਕਦੇ ਵੀ ਨਹੀਂ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਜਿਹਦੇ ਨਾਲ ਮੇਰੀਆਂ ਭੈਣਾਂ ਨੂੰ ਨੁਕਸਾਨ ਹੋਵੇ। ਤੇ ਆਪਾਂ ਇਸ ਤਰੀਕੇ ਨੈਚੁਰਲੀ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਆ ਤੁਸੀਂ ਦੇਖ ਸਕਦੇ ਹੋ, ਝੱਗ ਹਜੇ ਵੀ ਨਹੀਂ ਮਰੀ ਇਹਦੀ, ਹੈ ਨਾ। ਤੇ ਜਿੰਨਾ ਵੀ ਪਾਣੀ ਸੀਗਾ ਮੈਂ ਕੱਢ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਸ਼ੈਂਪੂ, ਕਿਉਂਕਿ ਸ਼ੈਂਪੂ ਮੈਨੂੰ ਕੋਈ ਦਿੱਕਤ ਨਹੀਂ ਆ। ਤੇ ਮੈਂ ਇਹ ਸ਼ੈਂਪੂ ਹੈ ਜਿਹੜਾ ਮੈਂ ਮੇਰੀਆਂ ਉਹਨਾਂ ਭੈਣਾਂ ਦੇ ਲਈ ਬਣਾਇਆ ਜਿਨ੍ਹਾਂ ਦੇ ਵਾਲਾਂ ਦੀ ਝੜਨ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ। ਠੀਕ ਹੈ ਜੀ, ਇੱਕ ਆਪਾਂ ਇਹਦੇ 'ਚ ਸ਼ੈਂਪੂ ਐਡ ਕਰ ਲਾਂਗੇ। ਹੁਣ ਆਪਾਂ ਇਸ ਨੂੰ ਵਧੀਆ ਠੰਡਾ ਹੋਣ ਤੱਕ ਆਪਾਂ ਵੇਟ ਕਰਾਂਗੇ। ਹਾਂਜੀ, ਅੱਜ ਮੈਂ ਡਾਈ ਵੀ ਲਾਈ ਹੋਈ ਆ ਮੇਰੇ ਵਾਲਾਂ ਦੇ ਉੱਤੇ, ਕਿਉਂਕਿ ਡਾਈ ਆਪਾਂ ਉਹੀ ਨੈਚੁਰਲ ਲਾਉਨੇ ਆ ਡਾਈ। ਤੇ ਅੱਜ ਦੀ ਜਿਹੜੀ ਸ਼ੈਂਪੂ ਵਾਲੀ ਵੀਡੀਓ ਹੈ, ਉਹ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਨਾਲ ਮੈਂ ਮੇਰੇ ਵਾਲ ਵਾਸ਼ ਕਰੂੰਗੀ, ਫਿਰ ਤੁਹਾਨੂੰ ਦਿਖਾਉਂਗੀ ਕਿ ਕੱਲਾ ਕੱਲਾ ਵਾਲ ਕਿਵੇਂ ਹੁੰਦਾ ਹਨਾ, ਕਿਉਂਕਿ ਮੈਂ ਜ਼ਿਆਦਾ ਇਹੀ ਚੀਜ਼ਾਂ ਵਰਤਦੀ ਆ, ਇਸੇ ਕਰਕੇ ਮੇਰੇ ਸ਼ਾਈਨੀ ਤੇ ਸਿਲਕੀ ਵਾਲ ਰਹਿੰਦੇ ਆ ਤੇ ਲੰਮੇ ਆ। ਇਹਨਾਂ ਚੀਜ਼ਾਂ ਨਾਲ ਵਾਲ ਵੀ ਲੰਮੇ ਹੁੰਦੇ ਆ। ਪਹਿਲਾਂ ਇਹਨਾਂ ਚੀਜ਼ਾਂ ਦੀ ਵਰਤੋਂ ਜ਼ਿਆਦਾ ਬੁੜੀਆਂ ਕਰਦੀਆਂ ਹੁੰਦੀਆਂ ਸੀ ਤੇ ਵਾਲ ਵੀ ਬਹੁਤ ਸੋਹਣੇ ਹੁੰਦੇ ਸੀ ਉਹਨਾਂ ਦੇ, ਟੁੱਟਦੇ ਨਹੀਂ ਸੀ, ਝੜਦੇ ਨਹੀਂ ਸੀ, ਸ਼ਾਈਨਿੰਗ ਬਹੁਤ ਹੁੰਦੀ ਸੀ ਵਾਲਾਂ ਦੇ ਵਿੱਚ, ਵਾਲਾਂ ਨੂੰ ਤਾਕਤ ਮਿਲਦੀ ਸੀਗੀ ਭਰਪੂਰ ਮਾਤਰਾ ਦੇ ਵਿੱਚ। ਹੁਣ ਮੈਂ ਕਰਦੀ ਹਾਂ ਜੀ ਮੇਰੇ ਵਾਲ ਵਾਸ਼, ਠੀਕ ਹੈ, ਇੱਕ ਵਾਰੀ ਫਿਰ ਤੁਹਾਨੂੰ ਦਿਖਾਉਣੇ ਆ ਰਿਜ਼ਲਟ। ਹਾਂਜੀ, ਆਪਾਂ ਸ਼ੈਂਪੂ ਤੁਹਾਨੂੰ ਬਣਾ ਕੇ ਦਿਖਾਤਾ ਤੇ ਮੈਂ ਮੇਰੇ ਵਾਲ ਵੀ ਉਸ ਸ਼ੈਂਪੂ ਦੇ ਨਾਲ ਕੀਤੇ ਆ ਜੀ ਵਾਸ਼। ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਵਾਲ ਪਿਆ ਮੇਰੇ ਸਿਰ ਦਾ, ਤੇ ਜਿਹੜੀ ਵਾਲ ਝੜਨ ਦੀ ਸਮੱਸਿਆ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ ਕਿ ਵਾਲ ਕਿੰਨੇ ਕੁ ਝੜਦੇ ਆ। ਫਿਰ ਦੇਖੋ, ਵਾਲ ਵੂਲ ਕੁਛ ਨਹੀਂ ਝੜਦੇਗੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੇ ਦਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਪਾਂ ਮਿਲਦੇ ਆ ਕਿਸੇ ਵਧੀਆ ਤੇ ਘੈਂਟ ਜਿਹੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।